ਸਤਿ ਸ਼੍ਰੀ ਅਕਾਲ ਜੀ, ਮੈਂ ਮਿਸਿਸ ਦਲਜੀਤ ਕਲਸੀ ਹੁਣੇ ਡਿਬਰੂਗੜ੍ਹ ਆਸਾਮ ਤੋਂ ਹੋ ਕੇ ਆਈ ਹਾਂ। ਫਰਾਈਡੇ ਨੂੰ ਜਿਹੜਾ ਇਨਸੀਡੈਂਟ ਹੋਇਆ ਹੈ, ਸਾਰਿਆਂ ਨੂੰ ਪਤਾ ਹੀ ਹੈ, ਜਿੱਦਾਂ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮਾਂ ਵਿੱਚੋਂ ਕੈਮਰੇ ਫੜੇ ਗਏ ਆ। ਉਹਨਾਂ ਨੂੰ ਸ਼ਾਮ ਨੂੰ ਉਹਨਾਂ ਨੇ ਚੈੱਕ ਕੀਤਾ, ਉਹਨਾਂ ਦੇ ਕਮਰੇ 'ਚ ਕੁਝ ਲਾਈਟ ਨਹੀਂ ਜਲ ਰਹੀ ਸੀ। ਜਦੋਂ ਖੋਲ੍ਹਿਆ, ਚੈੱਕ ਕੀਤਾ ਤਾਂ ਉਹਦੇ ਵਿੱਚ ਸਪਾਈ ਕੈਮਰਾ ਲੱਗੇ ਹੋਏ। ਉਹਨਾਂ ਨੇ ਬਾਥਰੂਮ ਚੈੱਕ ਕੀਤਾ, ਉਧਰੋਂ ਵੀ ਇੱਕ ਸਪਾਈ ਕੈਮਰਾ ਫੜਿਆ ਗਿਆ। ਉਹਨਾਂ ਨੇ ਜੇਲ੍ਹ ਤੋਂ ਸੁਪਰਿੰਟੈਂਡੈਂਟ ਨੂੰ ਔਰ ਡੀਸੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੈਮਰੇ ਉਤਰਵਾਏ ਕਿ ਉਹ ਸਪਾਈ ਕੈਮਰੇ ਲੱਗੇ, ਉਹ ਤੋਂ ਉਹ ਕਹਿੰਦੇ ਸਾਡੀ ਤਾਂ ਨੌਲੇਜ ਵਿੱਚ ਹੀ ਨਹੀਂ ਹੈ। ਉਸੇ ਟਾਈਮ ਸਾਰੇ ਸਿੰਘਾਂ ਨੇ ਡੀਸੀ ਸਰ ਨੂੰ, ਇਹ ਦੇਖੋ ਤਰੀਕ ਲਿਖੀ ਹੋਈ ਹੈ 16 ਤਰੀਕ, ਇੱਕ ਲੈਟਰ ਲਿਖਿਆ ਹੈ ਕਿ ਅਸੀਂ ਸਾਡੇ ਬੈਰਕ ਵਿੱਚੋਂ ਸਪਾਈ ਕੈਮਰਾ ਮਿਲੇ ਹੈ ਬਾਥਰੂਮਾਂ ਵਿੱਚੋਂ, ਜਿਹਦੇ ਵਿੱਚ ਉਹਨਾਂ ਦੇ ਕੈਮਰਿਆਂ ਦੇ ਵਿਦ ਸੀਰੀਅਲ ਨੰਬਰ ਤੱਕ ਲਿਖੇ ਹੋਏ ਆ, ਜਿਹੜੇ ਡੀਸੀ ਸਾਹਿਬ ਨੂੰ ਭੇਜਿਆ ਗਿਆ ਸਾਰੇ ਸਿੰਘਾਂ ਦੀ ਤਰਫੋਂ। ਇਸ ਲੈਟਰ ਦਾ ਕਿਤੇ ਕੋਈ ਜ਼ਿਕਰ ਨਹੀਂ। ਜਦ ਕੈਮਰੇ ਫੜੇ ਗਏ ਆ, ਇਸ ਨੂੰ ਕਾਊਂਟਰ ਕਰਨ ਵਾਸਤੇ ਨੈਕਸਟ ਡੇ ਅਸਾਮ ਤੋਂ ਉਹਨਾਂ ਨੇ ਇੱਕ ਟਵੀਟ ਕਰਤਾ ਕਿ ਜੀ ਇਹਨਾਂ ਦੀ ਕਮਰੇ ਦੀ ਤਲਾਸ਼ੀ ਲਈ ਗਈ, ਜਿਹਦੇ ਵਿੱਚ ਉਹ ਛੋਟੀ ਜਿਹੀ ਬੱਚਿਆਂ ਦੀ ਕਿਹੜੀ ਘੜੀ ਹੈ, ਉਹਨੂੰ ਸਮਾਰਟ ਵਾਚ ਦੱਸਤਾ, ਕੁਝ ਫੋਨ ਫੜੇ ਜਿਹੜੇ ਉਹਨਾਂ ਨੇ ਖੁਦ ਹੀ ਪਲਾਂਟ ਕੀਤੇ, ਕਿਉਂਕਿ ਉਹਨਾਂ ਦੀ ਪੋਲ ਖੁੱਲ ਗਈ ਸੀ ਕਿ ਉਹਨਾਂ ਨੇ ਕੈਮਰੇ ਲਗਾਏ ਆ, ਤਾਂ ਉਹਨੂੰ ਕਿੱਦਾਂ ਕਾਊਂਟਰ ਕਰਨਗੇ। ਉਹਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਨਵੇਂ ਐਵੀਡੈਂਸ ਇਹਦਾ ਉਸਨੇ ਅਸਾਮ ਨੇ ਕਿਸੇ ਨੇ ਚਿੱਠੀ ਨੇ ਜ਼ਿਕਰ ਕੀਤਾ ਹੈ, ਜਿਹੜੀ ਡੀਸੀ ਸਾਹਿਬ ਨੂੰ ਲਿਖੀ ਗਈ ਹੈ। ਮੈਂ ਜੇਲ੍ਹ ਪ੍ਰਸ਼ਾਸਨ ਤੋਂ ਲੈ ਕੇ ਆਈ ਹਾਂ, ਇੱਥੇ ਉਹਨਾਂ ਦੀ ਸਟੈਂਪ ਵੀ ਲੱਗੀ ਹੋਈ ਹੈ ਜੇਲ੍ਹ ਦੀ, ਸੈਂਟਰਲ ਜੇਲ੍ਹ ਦੀ। ਇਹ ਉਹਨਾਂ ਇੱਕ ਮਨੁੱਖੀ ਅਧਿਕਾਰ ਹੁੰਦੇ ਆ, ਤੁਸੀਂ ਕਿਸੇ ਦੇ ਬੈਰਕ ਦੇ ਬਾਹਰ ਲੱਗੇ ਹੋਏ ਆ, ਲੇਕਿਨ ਬੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ? ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਏ ਆ, ਸਪਾਈ ਕੈਮਰੇ ਉਹਨਾਂ ਨੇ ਲਾਏ ਆ, ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁੱਖ ਹੜਤਾਲ ਕਰਤੀ ਸ਼ੁਰੂ ਕਿ ਸਾਨੂੰ ਹੁਣ ਇੱਥੇ ਸੇਫ ਨਹੀਂ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ ਕਿ ਕੈਮਰੇ ਇਹ ਕਿੰਨੇ ਲਾਏ ਆ। ਜਦ ਜੇਲ੍ਹ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ, ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ 'ਚ ਮਿਲਾ ਕੇ ਕੋਈ ਵੀ ਚੀਜ਼ ਕੁਝ ਵੀ ਦੇ ਸਕਦੇ, ਸਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਕੀ ਮੰਗ, ਹੁਣ ਅੱਜ ਦੇਖ ਲਓ 11 ਦਿਨ ਹੋ ਗਏ, ਪਿਛਲੇ ਸ਼ੁੱਕਰਵਾਰ ਤੋਂ ਸਿੰਘ ਭੁੱਖ ਹੜਤਾਲ ਤੇ ਨੇ ਤੇ ਚਾਚਾ ਜੀ ਦੀ ਔਰ ਬਸੰਤ ਸਿੰਘ ਭਾਜੀ, ਰਾਉਕੇ ਭਾਜੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਕਿਸੇ ਵੀ ਟਾਈਮ ਕਿਸੇ ਵੀ ਸਿੰਘ ਨੂੰ ਕੁਝ ਵੀ ਹੋ ਸਕਦਾ ਹੈ, ਕਿਉਂਕਿ ਉਹ ਜਲ ਵੀ ਨਹੀਂ ਛਕ ਰਹੇ। ਲੇਕਿਨ ਪ੍ਰਸ਼ਾਸਨ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ। ਉਹਨਾਂ ਦੀ ਸਿੰਘਾਂ ਨੇ ਕੀ ਮੰਗ ਕੀਤੀ? ਉਹ ਸਿਰਫ ਇੱਕ ਮੰਗ ਤੇ ਕਹਿ ਰਹੇ ਅੜੇ ਕਿ ਐਨਐਸਏ ਖਤਮ ਹੋਣ ਵਾਲੀ ਹੈ 18 ਮਾਰਚ ਨੂੰ, ਹੁਣ 2-3 ਹਫ਼ਤੇ ਰਹਿ ਗਏ ਆ, ਅਸੀਂ ਉੱਥੇ ਸੇਫ ਫੀਲ ਨਹੀਂ ਕਰਦੇ, ਸਾਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਲਿਆਓ। ਜਦ ਤੁਸੀਂ ਇੱਥੇ ਲੈ ਕੇ ਆਓਗੇ, ਉਦੋਂ ਹੀ ਉਹਨਾਂ ਦੀ ਭੁੱਖ ਹੜਤਾਲ ਟੁੱਟਣੀ ਹੈ। ਅੱਜ ਤੋਂ ਪਹਿਲਾਂ ਵੀ ਐਨਐਸਏ ਵਿੱਚ ਸਿੰਘ ਪੰਜਾਬ ਵਿੱਚ ਫੜੇ ਗਏ ਨਾ, ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਹੀ ਰੱਖਿਆ ਗਿਆ। ਇਹਨਾਂ ਸਿੰਘਾਂ ਨੂੰ ਇੱਥੋਂ 2500 ਕਿਲੋਮੀਟਰ ਦੂਰ ਲਿਜਾ ਕੇ ਉੱਥੇ ਕਿਉਂ ਰੱਖਿਆ ਗਿਆ?
Dr. Jaswinder Kaur Sohal, Human Right Commission Women's Wing Punjab ਪ੍ਰਧਾਨ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੇ ਭਾਈ amritpal singh ਦਾ ਜੋ ਇਸ ਵਕਤ ਇਹ ਮਸਲਾ ਚੱਲ ਰਿਹਾ ਹੈ, ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਘਾਣ ਹੈ ਤੇ ਹਿਊਮਨ ਰਾਈਟ ਕਮਿਸ਼ਨ ਵੱਲੋਂ ਅੱਜ ਅਸੀਂ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਇੱਥੇ ਹਾਜ਼ਰ ਹਾਂ।
ਮੈਨੂੰ ਲੱਗਦਾ ਕਿ ਇਸ ਮਸਲੇ ਨੂੰ ਸਿਰਫ ਇੱਕ ਸਿੱਖਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ, ਕਿਉਂਕਿ ਇਹ ਇੱਕ ਇਨਸਾਨੀਅਤ ਦਾ ਮਸਲਾ ਵੀ ਹੈ ਔਰ ਮਨੁੱਖੀ ਹੱਕਾਂ ਦਾ ਮਸਲਾ ਵੀ ਹੈ। ਕਿਉਂਕਿ ਇਹਨਾਂ ਦੀ ਜੋ ਮਾਪਿਆਂ ਦੀ ਮੰਗ ਹੈ ਕਿ assam jail ਦੇ ਵਿੱਚ ਜੋ ਸਾਡੇ ਸਿੰਘ ਬੈਠੇ ਨੇ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕੀਤਾ ਜਾਵੇ। ਔਰ ਮੈਨੂੰ ਲੱਗਦਾ ਕਿ ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਵੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਉੱਥੇ ਦੱਸਿਆ ਕਿ ਜੇਲ੍ਹ ਦੇ ਵਿੱਚ ਜੋ ਹੈ ਕੈਮਰੇ ਲੱਗੇ ਨੇ, ਔਰ ਜਦੋਂ ਇਹਨਾਂ ਨੇ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਸਾਫ਼ ਕਿਹਾ ਗਿਆ ਕਿ ਸਾਡੀ ਨੌਲੇਜ ਦੇ ਵਿੱਚ ਵੀ ਨਹੀਂ ਹੈ ਕਿ ਇੱਥੇ ਕੈਮਰੇ ਲਗਾਏ ਗਏ ਨੇ। ਤੇ ਜੇਕਰ ਅਗਰ ਜੇਲ੍ਹ ਪ੍ਰਸ਼ਾਸਨ ਦੀ ਨੌਲੇਜ 'ਚ ਇਹ ਨਹੀਂ ਹੈਗਾ ਕਿ ਕੈਮਰੇ ਲੱਗੇ, ਅਗਰ ਕੱਲ੍ਹ ਉੱਥੇ ਉਹਨਾਂ ਦੇ ਨਾਲ ਕੁਝ ਵੀ ਅਬੀ ਨਬੀ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਮਿਸਹੈਪਨਿੰਗ ਹੋ ਜਾਂਦੀ ਹੈ, ਤਾਂ ਕੀ ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈ? ਸਭ ਤੋਂ ਪਹਿਲੇ ਤਾਂ ਇੱਥੇ ਗੱਲ ਹੈਗੀ ਜੀ ਸਟੇਟ ਗਵਰਨਮੈਂਟ ਦੀ, ਕਿ ਪਹਿਲੇ ਤਾਂ NSA ਲਗਾ ਕੇ ਇਹਨਾਂ ਬੱਚਿਆਂ ਨੂੰ ਤੁਸੀਂ ਅਸਾਮ ਭੇਜ ਦਿੰਦੇ ਹੋ, ਔਰ ਅੱਜ ਜਦ ਅਗਰ ਸੈਂਟਰ ਨਾਲ ਗੱਲ ਕੀਤੀ ਜਾਵੇਗੀ ਤਾਂ ਸੈਂਟਰ ਦਾ ਪਹਿਲਾਂ ਹੀ ਇਹ ਗੱਲ ਹੋਣੀ ਹੈ, ਉਹਨਾਂ ਦੀ ਐਕਸਕਿਊਜ਼ ਹੋਣੀ ਹੈ ਕਿ ਸੂਬਾ ਸਰਕਾਰ ਵੱਲੋਂ ਲਿਖਤੀ ਦਿੱਤਾ ਜਾਵੇ ਕਿ ਇਹਨਾਂ ਨੂੰ ਇੱਧਰ ਤਬਦੀਲ ਕੀਤਾ ਜਾਵੇ। ਤਾਂ ਇੱਥੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਪਹਿਲੇ ਇੱਕ ਮਹੀਨਾ ਪਹਿਲੇ ਜੇਲ੍ਹਾਂ ਸਾਫ਼ ਕਰਵਾਤੀਆਂ ਸੀ ਅਸਾਮ ਦੀਆਂ, ਅੱਜ ਅਗਰ ਉਹ ਬੱਚੇ ਜੇਲ੍ਹਾਂ ਦੇ ਵਿੱਚ ਕੋਈ ਉਹਨਾਂ ਪ੍ਰੋਬਲਮਸ 'ਚ ਨੇ ਤੇ ਅੱਜ CM ਦੀ ਡਿਊਟੀ ਬਣਦੀ ਹੈ ਕਿ ਅੱਜ CM ਲਿਖ ਕੇ ਦਵੇ ਮੂਹਰੇ ਲੱਗ ਕੇ ਕਿ ਪੰਜਾਬ ਦੇ ਬੱਚੇ ਪੰਜਾਬ ਦੇ ਵਿੱਚ ਤਬਦੀਲ ਕੀਤੇ ਜਾਣ। ਦੂਸਰੀ ਗੱਲ, ਜਦ ਇਹਨਾਂ ਨੂੰ ਕੱਲ੍ਹ ਬਾਪੂ ਜੀ ਨੂੰ, ਪਰਸੋਂ ਦੀ ਗੱਲ ਹੈ, ਬੁਲਾਇਆ ਗਿਆ CM ਸਾਹਿਬ ਵੱਲੋਂ ਕਿ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਰੱਖਣੀ ਹੈ, ਇਹਨਾਂ ਨੂੰ ਬੁਲਾ ਕੇ ਉੱਥੇ ਮਜ਼ਾਕ ਕੀਤਾ ਗਿਆ। ਉਸ ਤੋਂ ਬਾਅਦ ਨਾ CM ਮਿਲੇ ਹੈ, ਨਾ ਸੈਕਟਰੀ ਮਿਲੇ ਨੇ, ਜੋ ਕਿ ਇੱਥੇ ਬਹੁਤ ਵੱਡੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਉਸ ਨੂੰ ਰੋਕਣਾ ਪਵੇਗਾ। ਅੱਜ ਇੱਥੇ ਭਾਈ ਕੰਵਰ ਚੜਤ ਸਿੰਘ ਜੀ ਵੀ ਬੈਠੇ ਹੋਏ ਆ, ਮੈਂ ਇਹਨਾਂ ਦੇ ਵਿਚਾਰ ਸੁਣ ਰਹੀ ਸੀ। ਦੇਖੋ, ਸਿੱਖਾਂ ਦੇ ਵਿੱਚ ਇੱਕ ਬਾਗੀ ਸੁਰ ਪੈਦਾ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਪੂਰੇ ਦੇਸ਼ ਭਰ ਦੇ ਵਿੱਚ, ਉਹ ਨਹੀਂ ਹੋਣੀ ਚਾਹੀਦੀ। ਸਿੱਖ ਵੀ ਇਸ ਦੇਸ਼ ਦਾ ਹਿੱਸਾ ਹੈਗੇ ਆ। ਸਿੱਖਾਂ ਦਾ ਵੀ ਜੋ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਬਹੁਤ ਵੱਡਾ ਯੋਗਦਾਨ ਹੈ ਇਸ ਦੇਸ਼ ਦੇ ਲਈ। ਇਹ ਸਮਝਣਾ ਪਏਗਾ ਹਕੂਮਤਾਂ ਨੂੰ। ਔਰ ਜਿੱਥੇ ਭਾਈ amritpal singh ਜੀ ਦੀ ਗੱਲ ਆ, ਕਿਉਂਕਿ ਮੈਨੂੰ ਲੱਗਦਾ ਕੱਲ੍ਹ ਮੈਂ ਜਿੰਨੇ ਕਿ ਵੀ ਇੱਥੇ ਲੋਕਾਂ ਨਾਲ ਮਿਲੀ, ਜਿਹੜੇ ਮਾਪਿਓ ਇੱਥੇ ਬੈਠੇ ਹੋਏ ਸੀ, ਉਹਨਾਂ ਇੱਕ ਇੱਕ ਜਾਣਿਆਂ ਨੇ ਇਹ ਦੱਸਿਆ ਕਿ ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ। ਸਾਡੇ ਬੱਚੇ ਜੇ ਕੋਈ ਨਸ਼ੇ 'ਚ ਸੀ ਤਾਂ ਸਿੱਧੇ ਰਾਹ ਤੋਰੇ, ਜਿਹੜੇ ਸਿੱਖੀ ਦੇ ਬਾਰੇ ਜਾਣਦੇ ਨਹੀਂ ਸੀ ਉਹਨਾਂ ਨੂੰ ਸਿੱਖੀ ਸੰਚਾਰ ਕਰਵਾਇਆ, ਅੰਮ੍ਰਿਤ ਸੰਚਾਰ ਕਰਵਾਇਆ, ਸਿੱਖੀ ਸਰੂਪ ਧਾਰਨ ਕਰਵਾਏ। ਤਾਂ ਜਿੱਥੇ ਅਗਰ ਉਹਨੇ ਪ੍ਰਚਾਰ ਕੀਤਾ, ਉਹਨੇ ਕੋਈ ਪਾਪ ਨਹੀਂ ਸੀ ਕੀਤਾ, ਪਰ ਫਿਰ ਵੀ NSA ਲਗਾ ਕੇ ਅੰਦਰ ਕਰ ਦੇਣਾ, ਅੱਜ ਉੱਥੇ ਉਹ ਜਿਹੜੇ ਤਸ਼ੱਦਦ ਢਾਏ ਜਾਣੇ। ਇੱਥੇ ਬਹੁਤ ਸਾਰੇ ਐਸੇ ਸਿੰਘਾਂ ਨੂੰ ਮੈਂ ਮਿਲੀ ਜਿਨ੍ਹਾਂ ਤੇ ਬਹੁਤ ਜ਼ੁਲਮ ਹੋਏ ਇਸ ਕਰਕੇ ਕਿ ਅੰਮ੍ਰਿਤਪਾਲ ਕੋਲੋਂ ਤੁਸੀਂ ਅੰਮ੍ਰਿਤ ਕਿਉਂ ਛਕਿਆ ਜਾਂ ਅੰਮ੍ਰਿਤਪਾਲ ਨੂੰ ਤੁਸੀਂ ਕਿਉਂ ਮਿਲੇ। ਇੱਥੇ ਕੋਈ ਗਵਾਲੀਅਰ ਤੋਂ ਵੀ ਕੋਈ ਇੱਥੇ ਬੈਠੇ ਹੋਏ ਸੀ ਜਿਨ੍ਹਾਂ ਤੇ ਬਹੁਤ ਤਸ਼ੱਦਦ ਢਾਏ ਗਏ। ਸੋ ਮੈਂ ਇਹ ਕਹਿਣਾ ਚਾਹਾਂਗੀ ਕਿ ਮਨੁੱਖੀ ਅਧਿਕਾਰ ਸੰਗਠਨ ਵੱਲੋਂ, ਹਿਊਮਨ ਰਾਈਟ ਕਮਿਸ਼ਨ ਵੱਲੋਂ ਅਸੀਂ ਇਹਨਾਂ ਦੇ ਨਾਲ ਹਾਂ ਤੇ ਸਾਨੂੰ ਹੋਰ ਵੀ ਜੋ ਅੱਗੇ ਫਰਦਰ ਕਾਨੂੰਨੀ ਕਾਰਵਾਈ ਕਰਨੀ ਪਏਗੀ, ਅਸੀਂ ਕਰਾਂਗੇ। ਬਿਲਕੁਲ ਜੀ, ਮੈਂ ਆਪਣੇ ਲਾਇਰ ਨਾਲ ਗੱਲ ਕੀਤੀ ਹੈ। ਅਸੀਂ ਸਿਰਫ ਇਹ ਭਾਈ ਅੰਮ੍ਰਿਤਪਾਲ ਦੀ ਹੀ ਗੱਲ ਨਹੀਂ, ਜਿੱਥੇ ਵੀ ਅਗਰ ਮਨੁੱਖੀ ਘਾਣ ਹੁੰਦੇ ਆ, ਅਸੀਂ ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਾਂਗੇ, ਚਾਹੇ ਕੋਈ ਵੀ ਹੋਵੇ। ਬਿਲਕੁਲ SGPC ਵੱਲੋਂ ਵੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਵੱਲੋਂ ਕੋਈ ਪਾਪ ਨਹੀਂ ਕੀਤਾ ਗਿਆ ਹੈ ਔਰ ਉਸ ਦਾ ਸਾਥ ਦੇਗਾ ਐਸਜੀਪੀਸੀ ਵੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਦੇ ਨਾਲ ਹੈ।
ਅਜੇ ਤੇ ਅੱਜ 11 ਦਿਨ ਹੋ ਗਏ, ਮਤਲਬ ਕਿ ਭੁੱਖ ਹੜਤਾਲ ਨੂੰ ਸ਼ਾਮ 'ਚ ਸਿੰਘਾਂ ਨੂੰ, ਅਜੇ ਤੱਕ ਕੋਈ ਸਰਕਾਰ ਦਾ ਮੈਸੇਜ ਹੀ ਨਹੀਂ ਆਇਆ, ਨਾ ਕੋਈ ਰਿਸਪੌਂਸ ਦਿੱਤਾ ਉਹਨਾਂ ਨੇ ਕਿ ਅਸੀਂ ਕੁਛ ਕਰਾਂਗੇ। ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਹਾਂਜੀ, ਉਹ ਉਹਨਾਂ ਦੇ ਮਤਲਬ ਕਿ ਵਾਸ਼ਰੂਮਾਂ 'ਚ ਗੁਪਤ ਕੈਮਰੇ ਲਗਾਏ ਗਏ ਸੀ, ਰੂਮਾਂ 'ਚ ਵੀ ਲਗਾਏ ਗਏ, ਤੇ ਉਹਨਾਂ ਪ੍ਰਸ਼ਾਸਨ ਨੂੰ ਸੱਦ ਕੇ ਕੱਢੇ, 27 ਕੈਮਰੇ ਸੀ। ਫਿਰ ਉਹ ਪ੍ਰਸ਼ਾਸਨ ਮੰਗਦਾ ਸੀ ਤੇ ਉਹ ਦੇ ਨਹੀਂ ਰਹੇ। ਅਗਲੇ ਦਿਨ ਉਹਨਾਂ ਨੇ 100-200 ਪ੍ਰਸ਼ਾਸਨ ਵਾਲਾ ਬੁਲਾ ਕੇ ਤੇ ਫਿਰ ਮਤਲਬ ਕਿ ਉਹਨਾਂ ਨੇ ਉਹਨਾਂ ਦੀ ਤਲਾਸ਼ੀ ਕੀਤੀ ਰੂਮਾਂ ਦੀ ਤੇ ਕੁਛ ਨਹੀਂ ਮਿਲਿਆ। ਫਿਰ ਇਹਨਾਂ ਨੇ ਆਪਣੇ ਕੋਲੋਂ ਉੱਥੇ ਸਮਾਨ ਰੱਖ ਕੇ, ਇੱਕ ਮਤਲਬ ਬੱਚਿਆਂ ਵਾਲੀ ਘੜੀ ਸੀ, ਉਹਨੂੰ ਸਮਾਰਟ ਵਾਚ ਦਾ ਨਾਂ ਦੇ ਦਿੱਤਾ, ਇੱਕ ਮੋਬਾਈਲ ਰੱਖ ਕੇ ਫੋਟੋ ਖਿੱਚ ਕੇ ਤੇ ਵਾਇਰਲ ਕਰ ਦਿੱਤੀ ਕਿ ਇਹਨਾਂ ਕੋਲ ਸਮਾਨ ਮਿਲਿਆ, ਜੋ ਕਿ ਅਗਲੇ ਦਿਨ ਉਹਨਾਂ ਦੇ ਜੇਲ੍ਹ ਸੁਪਰੀਡੈਂਟ ਨੇ ਮੰਨਿਆ ਵੀ ਕਿ ਇਹ ਸਮਾਨ ਸਾਡਾ ਸੀ, ਇਹਨਾਂ ਦਾ ਨਹੀਂ ਸੀ। ਹਾਂਜੀ, ਚਲੋ ਧੰਨਵਾਦ ਕਰਦੇ ਹਾਂ ਅਸੀਂ ਅਕਾਲ ਤਖਤ ਦੇ ਪ੍ਰਧਾਨ ਦਾ ਵੀ ਜੇ ਚਿੱਠੀ ਲਿਖੀ, ਜਿੰਨੀ ਵੀ ਛੇਤੀ ਮਸਲਾ ਹੱਲ ਹੋ ਸਕਦਾ ਚੰਗਾ, ਕਿਉਂਕਿ ਸਾਨੂੰ ਉਹਨਾਂ ਦੀ ਜਾਨ ਦਾ ਆ ਕਿ ਉਹ ਅੱਜ 11ਵੇਂ ਦਿਨ 'ਚ ਦੋ ਤਿੰਨ ਸਿੰਘ ਜ਼ਿਆਦਾ ਸੀਰੀਅਸ ਆ, ਬਸੰਤ ਸਿੰਘ, ਹਰਜੀਤ ਸਿੰਘ ਤੇ ਕੁਲਵੰਤ ਸਿੰਘ। ਉਹ ਤਾਂ ਵੀਲ ਚੇਅਰ ਤੇ ਉਹਨਾਂ ਨੂੰ ਲਿਜਾ ਰਹੇ ਆ, ਬਾਥਰੂਮ ਤੱਕ ਵੀ ਤੁਰ ਕੇ ਨਹੀਂ ਜਾ ਸਕਦੇ। ਨਾ ਅਜੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਮੀਟਿੰਗ ਰੱਖੀ ਸੀ ਉਹਨਾਂ ਨੇ ਤੇ ਉਹ ਤੇ ਜਿੱਦਾਂ ਸਾਨੂੰ ਮਖੌਲ ਜਿਹਾ ਹੀ ਕੀਤਾ ਸੀ ਤੇ ਉਹ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ। 5 ਦਿਨ ਹੋ ਗਏ ਅੱਜ ਸਾਨੂੰ ਵੀ ਭੁੱਖ ਹੜਤਾਲ ਤੇ, ਜਿੰਨੇ ਵੀ ਐਨਐਸ ਵਾਲਿਆਂ ਦੇ ਮਾਪਿਆਂ ਨੂੰ, ਕੋਈ ਨਹੀਂ ਅਜੇ ਰਿਸਪੌਂਸ ਆਇਆ। ਹਾਂਜੀ, ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਸਾਡੇ ਬੱਚਿਆਂ ਨੂੰ ਇੱਧਰ ਤਬਦੀਲ ਨਹੀਂ ਕਰਦੇ। ਇੱਕ ਹੀ ਸਾਡੀ ਮੰਗ ਆ ਜੇਲ੍ਹ ਤਬਦੀਲ ਦੀ ਆ, ਉਹ ਹੀ ਨਹੀਂ ਸਾਡਾ ਕਰਨ ਦੇ ਪੂਰਾ, ਤੇ ਜੇ ਸਾਡੇ ਬੱਚੇ ਭੁੱਖ ਹੜਤਾਲ ਤੇ ਅਸੀਂ ਵੀ ਉਨੀ ਦੇਰ ਜਾਰੀ ਰੱਖਾਂਗੇ। ਹਾਂਜੀ, ਹੋਈ ਸੀ ਕੱਲ੍ਹ, ਚੜ੍ਹਦੀ ਕਲਾ ਚ ਆ ਉਹ। ਸਰੀਰਕ ਕਮਜ਼ੋਰੀ ਜ਼ਰੂਰ ਆ, ਲੇਕਿਨ ਉਹ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਚ ਆ। ਤਿੰਨ ਸਿੰਘ ਜ਼ਿਆਦਾ ਥੋੜ੍ਹੇ ਸੀਰੀਅਸ ਆ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।